2-3 ਗਲਾਸ ਲਵਾਂਗੇ ਪਾਣੀ ਦੇ, ਉਹਨੂੰ ਰੱਖਾਂਗੇ ਗਰਮ, ਵਿੱਚ ਥੋੜਾ ਜਿਹਾ ਤੇਲ ਤੇ ਨਮਕ ਪਾ ਕੇ ਜਦੋਂ ਹੀ ਉਬਾਲੇ ਲੈਣ ਲੱਗ ਗਿਆ, ਨਾਲ ਦੀ ਨਾਲ ਵਿੱਚ ਪਾਸਤਾ ਪਾ ਦਾਂਗੇ। 7-8 ਮਿੰਟ ਲਈ ਲਗਾਤਾਰ ਪਕਾਵਾਂਗੇ। ਮਰਜ਼ੀ ਦੀਆਂ ਲਵਾਂਗੇ ਸਬਜ਼ੀਆਂ, ਜਿਹੜੀਆਂ ਤੁਹਾਨੂੰ ਪਸੰਦ ਹੈ, ਉਹਨਾਂ ਨੂੰ ਆਪਾਂ ਕੱਟ ਲਿਆ। ਫਿਰ ਕੜਾਈ ਵਿੱਚ 1 ਚਮਚ ਤੇਲ ਦਾ, ਥੋੜਾ ਜਿਹਾ ਲਵਾਂਗੇ ਬਟਰ, ਫਿਰ ਪਿਆਜ਼ ਨੂੰ ਅੱਧਾ ਮਿੰਟ ਲਈ ਪਕਾਵਾਂਗੇ। ਨਾਲ ਦੀ ਨਾਲ ਹੀ ਸਾਰੀਆਂ ਸਬਜ਼ੀਆਂ ਪਾ ਦਾਂਗੇ। ਜਦੋਂ ਇਹਨੂੰ 2 ਮਿੰਟ ਲਈ ਤੁਸੀਂ ਫੁੱਲ ਫਲੇਮ ਤੇ ਪਕਾਉਣਾ, ਇਹਨਾਂ ਦਾ ਟੇਸਟ ਕਰੰਚੀ ਜਾਵੇ। ਵਿੱਚ ਪਾ ਦਿਓ ਨਮਕ, ਥੋੜੀ ਜਿਹੀ ਚਿੱਲੀ ਫਲੇਕਸ। ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਲਿਓ। ਫਿਰ ਉਸੇ ਕੜਾਈ ਦੇ ਵਿੱਚ ਜੇ ਤੇਲ ਬਚਿਆ ਤਾਂ ਰਹਿਣ ਦਿਓ, ਜੇ ਨਹੀਂ ਬਚਿਆ ਹੋਰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਫਿਰ ਪਾ ਲਿਓ ਬਟਰ, ਉਸ ਤੋਂ ਬਾਅਦ 2 ਚਮਚ ਪਾਇਓ ਮੈਦੇ ਦੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਜੇ ਕੜਾਈ ਜ਼ਿਆਦਾ ਗਰਮ ਹੋ ਜੇ ਤਾਂ ਇੱਥੇ ਗੈਸ ਨੂੰ ਤੁਸੀਂ ਬੰਦ ਕਰ ਦਿਓ, ਪਰ ਇਹ ਜਲਣਾ ਬਿਲਕੁਲ ਨਹੀਂ ਚਾਹੀਦਾ, ਆਰਾਮ ਨਾਲ ਪਕਾਇਓ। ਫਿਰ ਇਹਦੇ ਵਿੱਚ 1.5-2 ਗਲਾਸ ਪਾ ਦਿਓ ਦੁੱਧ ਦੇ, ਪਰ ਲਗਾਤਾਰ ਤੁਸੀਂ ਹਿਲਾਉਂਦੇ ਜਾਇਓ, ਬਿਲਕੁਲ ਨਾ ਰੁਕਿਓ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਗੱਠਾਂ ਵਗੈਰਾ ਬਣ ਜਾਣਗੀਆਂ। 8 ਤੋਂ 10 ਮਿੰਟ ਇਹਨੂੰ ਆਰਾਮ ਨਾਲ ਪੱਕਣ ਤੇ ਲੱਗਣਗੇ। ਵਿੱਚ ਇੱਕ ਲੌਂਗ ਪਾ ਦਿਓ। ਜਦੋਂ ਇਹ ਚੰਗੀ ਤਰ੍ਹਾਂ ਪੱਕ ਗਈ, ਵਿੱਚ ਪਾਇਓ ਨਮਕ, ਕਾਲੀ ਮਿਰਚ, ਚਿੱਲੀ ਫਲੇਕਸ, ਔਰੀਗੈਨੋ ਪਾ ਕੇ ਸਾਰੀਆਂ ਸਬਜ਼ੀਆਂ ਮਿਕਸ ਕਰ ਦਿਓ। ਨਾਲ ਦੀ ਨਾਲ ਹੀ ਪਾ ਦਿਓ ਪਾਸਤਾ ਤੇ ਇਹਨੂੰ 1 ਮਿੰਟ ਤੱਕ ਪਕਾਇਓ। ਉਸ ਤੋਂ ਬਾਅਦ ਜੇ ਤੁਹਾਡਾ ਦਿਲ ਕਰੇ ਤਾਂ ਇਹਦੇ ਵਿੱਚ ਤੁਸੀਂ ਚੀਜ਼ ਨੂੰ ਗ੍ਰੇਟ ਕਰਕੇ ਪਾ ਸਕਦੇ ਹੋ। ਬਹੁਤ ਹੀ ਮਜ਼ੇਦਾਰ ਜਿਹਾ ਵਾਈਟ ਕਰੀਮੀ ਸੌਸ ਪਾਸਤਾ ਤਿਆਰ ਹੋ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ। ਧੰਨਵਾਦ।